ਅੰਮ੍ਰਿਤਸਰ ਅੱਜ ਪੰਜਾਬੀ ਸਿੰਗਰ ਜਸਬੀਰ ਜੱਸੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੇ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਇੱਥੇ ਅਦਾ ਕੀਤਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਅੱਜ ਚੜ੍ਹਦੀ ਕਲਾ ਦੀ ਅਰਦਾਸ ਕਰਨ ਆਏ ਹਾਂ ਤੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਗੁਰੂ ਨੇ ਬੁਲਾਇਆ ਸੀ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਆ ਕੇ ਜੋ ਮਿਲਦਾ ਹੈ ਉਹ ਮਨ ਨੂੰ ਸ਼ਾਂਤੀ ਦਿੰਦਾ ਹੈ। ਉਹਨਾਂ ਕਿਹਾ ਕਿ ਮੇਰਾ ਨਵਾਂ ਗੀਤ ਆ ਰਿਹਾ ਹੈ ਜੋ ਕਿ ਦਰਸ਼ਕਾਂ ਨੂੰ ਬਹੁਤ ਹੀ ਪਸੰਦ ਆਵੇਗਾ। ਹੋਰ ਵੀ ਮੇਰੇ ਕਾਫੀ ਗੀਤ ਆ ਰਹੇ ਨੇ, ਪਰ ਇਹ ਗੀਤ ਮੈਨੂੰ ਜ਼ਿਆਦਾ ਵਧੀਆ ਲੱਗਾ ਤੇ ਮੈਂ ਪਹਿਲਾਂ ਇਸ ਗੀਤ ਨੂੰ ਹੀ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਇਆ ਹਾਂ। ਮੈਂ ਕਾਮਨਾ ਕਰਦਾ ਹਾਂ ਕਿ ਮੇਰਾ ਗੀਤ ਇਹ ਬਹੁਤ ਅੱਛਾ ਲੱਗੇ ਲੋਕਾਂ ਨੂੰ। ਤੇ ਇਸੇ ਦੇ ਨਾਲ ਉਹਨਾਂ ਨੇ ਅੱਗੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਅੱਜ ਦਰਬਾਰ ਸਾਹਿਬ ਆਏ ਨੇ।
ਦਰਬਾਰ ਸਾਹਿਬ ਵਾਸਤੇ ਨਿਸ਼ਬਦ ਆ, ਸ਼ਬਦ ਤੋਂ ਇੱਥੇ ਹੋ ਨਹੀਂ ਸਕਦੇ ਕੋਈ ਵੀ, ਕਿ ਸ਼ਬਦ ਇੱਥੋਂ ਹੀ ਮਿਲਣਗੇ ਔਰ ਐਨਰਜੀ ਇੱਥੋਂ ਮਿਲੇਗੀ, ਇੱਥੋਂ ਨਿਮਰ ਨਿਮਰਤਾ ਜਿਹੜੀ ਹੈ ਉਹ ਇੱਥੋਂ ਮਿਲੇਗੀ, ਸਹਿਜਤਾ ਜਿਹੜੀ ਇੱਥੋਂ ਮਿਲੇਗੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ। ਅਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ, ਇੱਥੇ ਸਭ ਬਸ ਸਿੱਖਣ ਆਉਂਦੇ ਲੋਕ, ਐਨਰਜੀ ਲੈਂਦੇ ਹੈ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਪੰਜਾਬ ਦੇ ਜੰਮਪਲ ਹਾਂ। ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ, ਉਹ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕੀਤੀ ਕਹਿੰਦੀ ਹੈ, ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ। ਉਹ ਸਾਨੂੰ ਕਿਰਦਾਰ ਦਿੰਦੀ ਹੈ, ਸਾਨੂੰ ਜੀਣ ਦੀ ਜਾਚ ਦਿੰਦੀ ਹੈ। ਸੋ ਇੱਥੇ ਆ ਕੇ ਤੇ ਹਮੇਸ਼ਾ ਹੀ ਹਮੇਸ਼ਾ ਹੀ ਬਹੁਤ ਸਾਰੇ ਭਾਜੀ, ਇੱਕ ਗਾਣਾ ਹੁਣ ਹੋ- ਹੋਕੇ ਕਰਕੇ ਗਾਣਾ ਆ ਰਿਹਾ, ਫਿਰ ਕਈ ਗਾਣੇ ਹੈ, ਫਿਰ ਡਾਂਸਿੰਗ ਗਾਣੇ ਵੀ ਹੈ ਕਈ, ਬਟ ਆਪਾਂ ਉਹਦਾ ਜ਼ਿਕਰ ਕਰਾਂਗੇ ਕਿਸ ਦਿਨ, ਫਿਰ ਆਵਾਂਗੇ ਤੇ ਉਹਦੀ ਪ੍ਰੈਸ ਕਾਨਫਰੰਸ ਕਰਾਂਗੇ ਆਪਾਂ।
ਆਉਣ ਵਾਲੇ।
ਮੇਰੇ ਖਿਆਲ 'ਚ ਨਾ ਪੋਲੀਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ। ਮੇਰਾ ਵੀ ਹੁਣ ਪਿੱਛੇ ਜਿਹੇ ਰੌਲਾ ਪਾ ਦਿੱਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ, ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ। ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ, ਮੈਂ ਰੀਲ ਬਣਾਉਣਾ ਚਾਹੁੰਦਾ ਸੀ ਇਹਦੀ ਅਤੇ ਅੱਜ ਮੀਡੀਆ ਸਾਰਾ ਇਕੱਠਾ ਹੋਇਆ। ਕਦੀ ਵੀ ਨਹੀਂ ਲੜਨਾ ਚਾਹੁੰਦਾ। ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਉਹ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ, ਉਹਦੀ ਆਦਤ ਨਹੀਂ ਹੁੰਦੀ। ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ, ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਅਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ। ਕਲਾਕਾਰ ਨੂੰ ਨਹੀਂ ਆਉਣਾ ਚਾਹੀਦਾ। ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ, ਮੈਂ ਨਾਮ ਨਹੀਂ ਲਵਾਂਗਾ, ਇੱਥੇ ਕੰਟਰੋਵਰਸੀ ਹੋਏਗੀ। ਬਹੁਤ ਕਲਾਕਾਰ ਜਿਹੜੇ ਆਏ ਨੇ, ਈਵਨ ਗੁਰਦਾਸਪੁਰ 'ਚ, ਈਵਨ ਅੰਮ੍ਰਿਤਸਰ 'ਚ, ਇੱਧਰ ਉੱਧਰ, ਪਰ ਉਹਨਾਂ ਨੇ ਕੀਤਾ ਕੁਛ ਨਹੀਂ। ਸੋ ਕਲਾਕਾਰਾਂ ਨੂੰ ਨਹੀਂ ਆਉਣਾ ਚਾਹੀਦਾ, ਉਹੀ ਆਉਣ ਜਿਹੜੇ ਲੋਕ ਕੰਮ ਕਰ ਸਕਦੇ। ਭਾਜੀ ਨਸ਼ਾ ਤਾਂ ਹੁਣ ਦੇਖੋ ਪਿੱਛੋਂ ਹੀ ਬੰਦ ਕਰਨਾ ਪੈਣਾ, ਸਰਕਾਰਾਂ ਹੀ ਬੰਦ ਕਰ ਸਕਦੀਆਂ, ਸਰਕਾਰਾਂ ਹੀ ਡੱਕੇ ਲਾ ਸਕਦੀਆਂ, ਸਰਕਾਰਾਂ ਪੋਲਿਸੀਜ਼ ਬਣਾ ਸਕਦੀਆਂ ਕਲਚਰ 'ਤੇ ਵੀ, ਨਸ਼ਿਆਂ 'ਤੇ ਵੀ। ਉਹ ਪੋਲਿਸੀ ਬਣਾ ਕੇ ਵਧੀਆ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ, ਜਿਹੜੇ ਹਰ ਤਰੀਕੇ ਨਾਲ ਨਿਪੁੰਨਤਾ ਦੇ ਨਾਲ ਕੰਮ ਕਰਨ ਅਤੇ ਨਿਡਰਤਾ ਦੇ ਨਾਲ ਕੰਮ ਕਰਨ। ਅਤੇ ਨਸ਼ੇ 'ਤੇ ਖ ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ। ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖ ਖਤਮ ਕਰ ਸਕਦੀ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।